ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਕਿ ਦਰਵਾਜ਼ੇ ਪਿੱਛੇ ਟੰਗੇ ਕੱਪੜੇ ਬਹੁਤ ਮਾੜੇ ਹੁੰਦੇ ਆ ਤੇ ਇਸ ਤਰ੍ਹਾਂ ਟੰਗਣ ਦੇ ਨਾਲ ਘਰ ਦੀ ਬਰਬਾਦੀ ਹੋ ਜਾਂਦੀ ਆ। ਇਹ ਕੋਈ ਵਹਿਮ ਭਰਮ ਨਹੀਂ, ਇਹ ਬਿਲਕੁਲ ਸੱਚਾਈ ਆ। ਤੇ ਫਿਰ ਇਸ ਪਿਛਲਾ ਸੱਚ ਜਾਣਨ ਵਾਸਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਅਕਸਰ ਹੀ ਕੁਝ ਭੈਣਾਂ ਤੇ ਕੁਝ ਵੀਰਾਂ ਨੂੰ ਆਦਤ ਹੁੰਦੀ ਕਿ ਉਹ ਆਪਣੇ ਕੱਪੜੇ ਜਿਹੜੇ ਉਹ ਦਰਵਾਜ਼ੇ ਪਿੱਛੇ ਟੰਗ ਦਿੰਦੇ ਆ ਤੇ ਉਸ ਤਰ੍ਹਾਂ ਹੀ ਫਿਰ ਪਾ ਲੈਂਦੇ ਆ। ਖਾਸ ਕਰਕੇ ਭੈਣਾਂ ਵਿੱਚ ਇਹ ਆਦਤ ਵੱਧ ਪਾਈ ਜਾਂਦੀ ਆ, ਕਿਉਂਕਿ ਜਦੋਂ ਉਹਨਾਂ ਕਿਤੇ ਜਾਣਾ ਹੁੰਦਾ ਨਾ, ਭਾਵੇਂ ਉਹ ਘਰੇਲੂ ਹੋਣ ਤੇ ਭਾਵੇਂ ਕੰਮਕਾਜੀ ਹੋਣ, ਕੰਮਕਾਜੀ ਔਰਤਾਂ 'ਚ ਇਹ ਆਦਤ ਵੱਧ ਪਾਈ ਜਾਂਦੀ ਆ ਕਿ ਉਹਨਾਂ ਨੇ ਜਦੋਂ ਜਾਣਾ ਹੁੰਦਾ ਨਾ ਸਵੇਰੇ ਕਿਤੇ ਆਪਣੇ ਕੰਮ ਕਾਰ 'ਤੇ, ਤਾਂ ਉਹ ਪ੍ਰੈਸ ਕਰਕੇ ਕੱਪੜੇ ਟੰਗ ਦਿੰਦੀਆਂ ਤਾਂ ਕਿ ਸਵੇਰੇ ਜਾਣ ਲੱਗਿਆਂ ਫਟਾਫਟ ਫੜ ਕੇ ਕੱਪੜੇ ਤੇ ਉਹ ਤਿਆਰ ਹੋ ਕੇ ਟਾਈਮ ਨਾਲ ਆਪਣੇ ਕਾਰੋਬਾਰ ਕੰਮ ਕਾਰ 'ਤੇ ਚਲੇ ਜਾਣ। ਜਾਂ ਫਿਰ ਘਰੇਲੂ ਔਰਤਾਂ ਵੀ ਇਸ ਤਰ੍ਹਾਂ ਹੀ ਆ ਕੱਪੜੇ ਜਿਹੜੇ ਉਹ ਦਰਵਾਜ਼ੇ ਪਿੱਛੇ ਟੰਗਦੀਆਂ ਜਿਹੜੇ ਉਹਨਾਂ ਨੇ ਪਾਉਣੇ ਹੁੰਦੇ ਆ। ਇਸ ਤਰ੍ਹਾਂ ਕਰਨਾ ਬਹੁਤ ਹੀ ਮਾੜਾ ਹੁੰਦਾ, ਕਿਉਂਕਿ ਇਹਨਾਂ ਦਿਨਾਂ ਵਿੱਚ ਜਿਵੇਂ ਤੁਸੀਂ ਵੇਖਦੇ ਹੋ ਕਿ june, july, ਅਗਸਤ ਦੇ ਵਿੱਚ ਹੁਮਸ ਦੇ ਮਹੀਨੇ ਹੁੰਦੇ ਆ, ਬਾਰਿਸ਼ ਹੁੰਦੀ ਆ, ਧਰਤੀ ਭੜਾਸ ਛੱਡਦੀ ਆ ਤੇ ਫਿਰ ਬਹੁਤ ਸਾਰੇ ਜੀਵ ਜੰਤੂ ਜਿਵੇਂ ਛਿਪਕਲੀਆਂ, ਸੱਪ ਵਗੈਰਾ ਜਿਹੜੇ ਉਹ ਬਾਹਰ ਨਿਕਲ ਆਉਂਦੇ ਆ, ਕਿਉਂਕਿ ਧਰਤੀ ਜਿਹੜੀ ਉਹ ਸੇਕ ਛੱਡਦੀ ਆ ਤੇ ਇਹੋ ਜਿਹੇ ਜੀਵ ਜੰਤੂ ਜਿਹੜੇ ਆ ਉਹ ਫਿਰ ਬਾਹਰ ਆ ਜਾਂਦੇ ਆ। ਤੇ ਇਹਨਾਂ ਦਿਨਾਂ ਦੇ ਵਿੱਚ ਛਿਪਕਲੀਆਂ ਵੀ ਤੁਹਾਨੂੰ ਘਰਾਂ ਦੇ ਵਿੱਚ ਫਰਸ਼ ਦੇ ਉੱਪਰ ਹੀ ਭੱਜੀਆਂ ਫਿਰਦੀਆਂ ਦਿਖਾਈ ਦਿੰਦੀਆਂ ਤੇ ਸੱਪ ਵਗੈਰਾ ਵੀ ਘਰਾਂ ਨੂੰ ਭੱਜਦੇ ਆ। ਤੇ ਫਿਰ ਜਦੋਂ ਇਸ ਤਰ੍ਹਾਂ ਕੱਪੜੇ ਦਰਵਾਜ਼ੇ ਪਿੱਛੇ ਟੰਗੇ ਜਾਂਦੇ ਆ ਨਾ, ਤਾਂ ਫਿਰ ਇਹੋ ਜਿਹੀ ਕੋਈ ਚੀਜ਼, ਕੋਈ ਛਿਪਕਲੀ, ਕੋਈ ਸੱਪ ਵਗੈਰਾ ਆਣ ਕੇ ਤੇ ਇਹਨਾਂ ਕੱਪੜਿਆਂ 'ਚ ਵੜ ਸਕਦਾ ਆ। ਤੇ ਫਿਰ ਜਦੋਂ ਸਵੇਰੇ ਬੰਦੇ ਨੇ ਕੰਮ ਕਾਰ 'ਤੇ ਜਾਣਾ ਹੁੰਦਾ ਨਾ, ਤਾਂ ਉਹਨੂੰ ਇਹ ਕਾਹਲੀ ਹੁੰਦੀ ਆ ਕਿ ਮੈਂ ਫਟਾਫਟ ਲੇਟ ਨਾ ਹੋ ਜਾਵਾਂ, ਫਟਾਫਟ ਨਹਾਵਾਂ ਧੋਵਾਂ ਤਾਂ ਚਲੇ ਜਾਵਾਂ। ਫਿਰ ਉਹ ਉਸ ਤਰ੍ਹਾਂ ਹੀ ਆਪਣੇ ਕੱਪੜਿਆਂ ਨੂੰ ਫੜ ਕੇ ਤੇ ਪਾ ਲੈਂਦੇ ਆ। ਜਿਸ ਤਰ੍ਹਾਂ ਫਿਰ ਇਹੋ ਜਿਹੀ ਕੋਈ ਚੀਜ਼ ਕੱਟ ਲਵੇ ਨਾ, ਤਾਂ ਫਿਰ ਵਿਅਕਤੀ ਦੀ ਮੌਤ ਤੱਕ ਹੋ ਜਾਂਦੀ ਆ। ਤੇ ਫਿਰ ਜਦੋਂ ਘਰ ਵਿੱਚ ਕਿਸੇ ਵਿਅਕਤੀ ਦਾ ਨੁਕਸਾਨ ਹੋ ਜਾਂਦਾ ਨਾ, ਤਾਂ ਫਿਰ ਉਹ ਘਰ ਬਰਬਾਦ ਹੋ ਜਾਂਦਾ, ਇੱਕ ਜ਼ਿੰਦਗੀ ਚਲੇ ਜਾਂਦੀ ਆ। ਤੇ ਇਹੋ ਜਿਹੇ ਮਹੀਨਿਆਂ ਦੇ ਵਿੱਚ ਆਪਣੇ ਦਰਵਾਜ਼ਿਆਂ ਦੇ ਪਿੱਛੇ ਜਿਹੜੇ ਕੱਪੜੇ ਆ ਉਹ ਬਿਲਕੁਲ ਨਹੀਂ ਟੰਗਣੇ ਚਾਹੀਦੇ। ਤੇ ਜੇਕਰ ਤੁਸੀਂ ਟੰਗਦੇ ਵੀ ਹੋ ਤਾਂ ਫਿਰ ਉਹਨਾਂ ਨੂੰ ਚੰਗੀ ਤਰ੍ਹਾਂ ਝਾੜ ਲੈਣਾ ਚਾਹੀਦਾ। ਵੈਸੇ ਇਹੋ ਜਿਹੇ ਮਹੀਨਿਆਂ ਵਿੱਚ ਤਾਂ ਅਕਸਰ ਹੀ ਆਲੇ ਦੁਆਲੇ ਚਾਰ ਚੁਫੇਰੇ ਚੰਗੀ ਤਰ੍ਹਾਂ ਵੇਖ ਚਾਖ ਕੇ ਹੀ ਤੁਰਨਾ ਚਾਹੀਦਾ, ਕਿਉਂਕਿ ਘਰਾਂ ਵਿੱਚ ਦਰਵਾਜ਼ਿਆਂ ਦੇ ਪਿੱਛੇ ਜਾਂ ਪਰਦਿਆਂ ਦੇ ਪਿੱਛੇ ਵੀ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਉਹ ਲੁਕੀਆਂ ਹੁੰਦੀਆਂ ਵਾ। ਤੇ ਇਹਨਾਂ ਹੁਮਸ ਦੇ ਮਹੀਨਿਆਂ ਵਿੱਚ, ਹੁਮਸ ਦੇ ਦਿਨਾਂ ਵਿੱਚ ਬਹੁਤ ਹੀ ਧਿਆਨ ਦੇ ਨਾਲ ਰਹਿਣਾ ਚਾਹੀਦਾ। ਬੱਚਿਆਂ ਨੂੰ ਵੀ ਇਸ ਬਾਰੇ ਜ਼ਰੂਰ ਦੱਸਣਾ ਚਾਹੀਦਾ ਕਿ ਤੁਸੀਂ ਵੀ ਇੱਧਰ ਉੱਧਰ ਹੱਥ ਨਾ ਮਾਰੋ। ਪਰਦਿਆਂ ਪਿੱਛੇ ਅਕਸਰ ਹੀ ਬੱਚੇ ਲੁਕ ਜਾਂਦੇ ਆ ਜਦੋਂ ਖੇਡਦੇ ਹੁੰਦੇ ਆ, ਤੇ ਫਿਰ ਕਾਫੀ ਨੁਕਸਾਨ ਹੋ ਜਾਂਦਾ। ਸੋ ਉਮੀਦ ਕਰਦੀ ਹਾਂ ਕਿ ਅੱਜ ਦੀ ਗੱਲਬਾਤ ਜਿਹੜੀ ਉਹ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਸੋ ਖੁਸ਼ ਰਹੋ, ਤੰਦਰੁਸਤ ਰਹੋ, ਹਮੇਸ਼ਾ ਹੀ ਹੱਸਦੇ ਵਸਦੇ ਰਹੋ।